ਹਾਂਜੀ ਵੀਰੇ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਆਪਣਾ ਵਲੌਗ ਹੈਗਾ ਜਿਹੜਾ, ਉਹ ਹੈਗਾ ਆਪਾਂ ਆਪਣਾ ਟਰੈਕਟਰ ਲਾਇਆ ਹੋਇਆ ਵਾ ਬੰਦਰਗਾਹ 'ਚ, ਜਿਹੜੀ ਰੇਲਵੇ ਵਾਲਿਆਂ ਦੀ ਬੰਦਰਗਾਹ, ਉੱਥੇ ਲੱਗਿਆ ਹੋਇਆ ਵਾ। ਤੇ ਉੱਥੇ ਕੰਮ ਚੱਲਦਾ ਵਾ। ਹੁੰਡਾਈ ਦੀ ਕੰਪਨੀ ਆ, ਇੱਥੇ ਲੈਂਦੀਆਂ ਨੇ ਕਾਰਾਂ, ਹੁੰਡਾਈ ਦੀਆਂ ਹੋ ਗਈਆਂ, ਆਪਣੇ ਨਿਸਾਨ ਹੋ ਗਈ ਤੇ ਹੋਰ ਦੋ ਤਿੰਨ ਹੈਗੀਆਂ ਨੇ, ਕੀਆ ਵਗੈਰਾ। ਤੇ ਉਹ ਇੱਥੇ ਲੈਂਦੀਆਂ ਨੇ। ਤੇ ਉਹਨਾਂ ਦਾ ਜਿਹੜਾ ਯਾਰਡ ਆ ਉਹ ਹੈਗਾ ਛੋਟਾ, ਉੱਥੇ ਤਾਂ ਜਗ੍ਹਾ ਘੱਟ ਆ, ਤਾਂ ਕਰਕੇ ਉਹ ਜਗ੍ਹਾ ਹੋ ਗਈ ਸ਼ਿਫਟ, ਇੱਥੇ ਆ ਗਈ ਹੁਣ। ਤੇ ਉਹ ਮਤਲਬ ਇੱਕ ਤਾਂ ਇਹਨਾਂ ਦਾ ਹੋ ਗਿਆ, ਇਹਨਾਂ ਦਾ ਕਾਫੀ ਬੜਾ ਵਾ, ਉਹ ਤੁਹਾਨੂੰ ਵੀਡੀਓ 'ਚ ਦਿਖਾਉਣਾ ਬਾਅਦ 'ਚ। ਤੇ ਇੱਕ ਆਉਣਾ ਟਾਟਾ ਦੀ ਕੰਪਨੀ ਨੇ। ਤੇ ਇਹ ਦੋਨਾਂ ਨੇ ਇਹ ਜਗ੍ਹਾ ਲੈ ਲਈ ਇਹ ਸਾਰੀ। ਇਹ ਆਪਣੇ ਪਿੰਡ ਦੀ ਜਗ੍ਹਾ ਸੀ ਸਾਰੀ ਜਿਹੜੀ ਇਹ ਹੁਣ ਲਈ ਆ। ਬਾਕੀ ਉਹ ਦੂਜੇ ਪਿੰਡ ਦੀ ਜਗ੍ਹਾ ਸੀ ਘਰਾਣੇ ਦੀ, ਤੇ ਇਹ ਆਪਣੇ ਪਿੰਡ ਦੀ ਜਗ੍ਹਾ ਜਿਹੜੀ ਇਹ ਲਈ ਆ ਇਹਨਾਂ ਨੇ। ਤੇ ਉਹ ਤੁਹਾਨੂੰ ਦਿਖਾਉਂਦੇ ਆ ਅੱਜ ਇੱਥੇ ਕੀ ਕੀ ਕੰਮ ਚੱਲਦਾ ਵਾ ਤੇ ਕੀ ਕੀ ਇੱਥੇ ਹੁੰਦਾ, ਹਨਾ। ਲੱਗਿਆ ਵਾ ਤੇ ਉਹਦਾ ਕੰਮ ਚੱਲ ਰਿਹਾ ਵਾ। ਤੇ ਮੈਂ ਹੁਣ ਚੜ੍ਹਿਆ ਹੋਇਆ ਆਪਣੇ ਟ੍ਰੇਨ ਵਾਲਾ ਇੰਜਣ, ਤੁਸੀਂ ਦੇਖ ਸਕਦੇ ਹੋ। ਤੇ ਆਹ ਅੰਦਰਲਾ ਸਿਸਟਮ ਆ, ਊਂ ਤਾਂ ਇਹ ਲੌਕ ਹੋਇਆ ਹੋਇਆ ਵਾ। ਇੱਥੇ ਅੰਕਲ ਖੜਾ ਸੀ ਕੋਲੇ, ਉਹ ਕਹਿੰਦਾ ਵੀ ਜਦ ਬਾਅਦ ਚ ਖੋਲਾਂਗੇ ਤੈਨੂੰ ਦਿਖਾ ਦੂੰ। ਆਹ ਸਾਰਾ ਸਿਸਟਮ ਆ ਜਿਹੜਾ, ਆਹ ਲੀਵਰ ਆ, ਇਹ ਤੋਂ ਇਹ ਚੱਲਦਾ ਵਾ। ਤੇ ਆਹ ਇਹਦੇ ਬ੍ਰੇਕ ਰੇਸ, ਬ੍ਰੇਕ ਬਰੂਕ ਨੇ ਜਿਹੜੇ, ਇਹਦੇ ਸਿਸਟਮ ਇਹਦਾ ਆਹ ਵਾ। ਤੇ ਇਹਦੇ ਦੂਜੇ ਜਿਹੜੇ ਅੱਜ ਕੱਲ੍ਹ ਵਾਲੇ ਇੰਜਣ ਨੇ, ਉਹਨਾਂ ਤੇ ਤਾਂ ਮਤਲਬ ਉਹ ਹੈਗਾ ਵਾ ਆਲੇ ਦੁਆਲੇ ਘੁੰਮਣ ਨੂੰ, ਇਹ ਤੇ ਨਹੀਂ ਹੈਗਾ, ਇਹ ਤੇ ਬਸ ਇੰਨਾ ਵਾ। ਲਓ ਜੀ, ਆਹ ਇਹਦਾ ਹਾਰਨ ਜਿਹੜਾ ਉੱਚੀ ਉੱਚੀ ਆਵਾਜ਼ ਦਾ, ਤੇ ਇਹਦੀਆਂ ਲਾਈਟਾਂ, ਆਹ ਲਾਈਟਾਂ, ਇਹਦੇ ਦੋ ਲਾਈਟਾਂ ਹੁੰਦੀਆਂ ਨੇ। ਤੇ ਆਹ ਇਹਦਾ ਮੂਹਰਲਾ ਹਿੱਸਾ, ਤੇ ਬਾਕੀ ਤੁਹਾਨੂੰ ਉਧਰੋਂ ਬੈਕ ਕੈਮਰੇ ਨਾਲ ਦਿਖਾਉਣਾ ਮੈਂ। ਆਹ ਇੱਧਰ ਦੀ ਪੌੜੀ ਜਿਹੀ ਲੱਗੀ ਹੋਈ ਆ, ਇੱਧਰ ਆਹ ਟਾਕੀ, ਇੱਧਰ ਸਾਈਡ ਤੇ ਬਹਿ ਕੇ ਦੇਖਣ ਨੂੰ, ਤੇ ਇਹਦੇ ਵਿੱਚ ਦੀ ਸਾਰਾ ਮੂਹਰੇ ਤੱਕ ਦੀਂਹਦਾ ਵਾ। ਤੇ ਉੱਧਰ ਦੀ ਮੂਹਰ ਦੀ ਵੀ ਹੈਗੀ ਆ ਜਗ੍ਹਾ ਚੜ੍ਹਨ ਨੂੰ, ਦੇਖਦੇ ਆ ਜੇ ਉੱਧਰ ਦੀ ਜਾ ਹੋਇਆ, ਉੱਧਰ ਦੀ ਦਿਖਾਉਣਾ ਤੁਹਾਨੂੰ। ਤੇ ਇੱਧਰ ਆ ਸਾਰੇ ਕੰਮ ਚੱਲਦਾ ਵਾ। ਉਹ ਜਗ੍ਹਾ ਜਿਹੜੀ ਉੱਧਰ, ਉਹ ਉੱਥੇ ਟਾਟਾ ਦੀ ਕੰਪਨੀ ਨੇ ਆਉਣਾ ਵਾ। ਤੇ ਆਹ ਇੱਧਰ ਆ ਸਾਰਾ ਇਹਦਾ ਹੁੰਡਾਈ ਵਾਲਿਆਂ ਦਾ ਵਾ। ਤੇ ਬਾਕੀ ਤੁਹਾਨੂੰ ਰੋਜ਼ ਰੋਜ਼ ਜਿਹੜਾ ਕੰਮ ਹੋਇਆ ਕਰੂ, ਆਪਾਂ ਹੁਣ ਪਾਇਆ ਕਰਾਂਗੇ ਵੀਡੀਓ, ਤੁਹਾਨੂੰ ਦਿਖਾਇਆ ਕਰਾਂਗੇ। ਤੇ ਆਪਣਾ ਜਿਹੜਾ ਕੰਮ ਚੱਲਦਾ ਵਾ, ਟਰੈਕਟਰ ਲਾਇਆ ਹੋਇਆ ਜਿੱਥੇ ਆਪਣਾ ਚੱਲਦਾ ਵਾ ਆਹ ਖੰਭਿਆਂ ਦਾ। ਇਹ ਖੰਭੇ ਮੰਨ ਲਓ ਇਹ ਕਰਨ ਲੱਗੇ ਹੋਏ ਨੇ ਪੱਕੇ ਬਜਰੀ ਪਾ ਕੇ ਵਿੱਚ। ਤੇ ਇਹ ਬਿਜਲੀ ਵਾਲੀ ਲਾਈਨ ਹੋਣੀ ਆ ਸਾਰੀ। ਪਹਿਲਾਂ ਇਹਦਾ ਇੰਜਣ ਇਹਦੇ ਨਾਲ ਆਉਂਦਾ ਹੁੰਦਾ ਸੀਗਾ ਅੰਦਰ, ਤੇ ਹੁਣ ਇਹ ਬਿਜਲੀ ਵਾਲੀ ਹੋ ਜੂਗੀ ਉੱਥੇ ਤੱਕ ਜਿੱਥੇ ਉਹ ਕੰਟੇਨਰ ਪਏ ਨੇ, ਉਹਦੀ ਸੇਧ 'ਚ ਹੋਣੀ ਆ।
ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ ਕੀ ਸਿਸਟਮ ਚੱਲਦਾ। ਆ ਇੱਧਰ ਟਰੱਕ ਫਸੇ ਹੋਏ ਨੇ ਦੋ, ਇੱਥੇ ਇੱਕ ਉਰੇ ਫਸਿਆ ਹੋਇਆ ਸੀ, ਇੱਕ ਉਹ ਫਸੇ ਲੱਗਿਆ, ਕੱਢਣ ਲੱਗੇ ਹੋਏ ਨੇ। ਇਹਨੂੰ ਕਾਫੀ ਟਾਈਮ ਹੋ ਗਿਆ ਬਣੇ ਨੂੰ ਬੰਦਰਗਾਹ ਨੂੰ, ਤੇ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ। ਹੁਣ ਇਹਦਾ ਪਹਿਲਾਂ ਇਹ ਬੰਜਰ ਪਈ ਸੀ, ਹੁਣ ਇਹ ਤੇ ਚੱਲ ਪਿਆ ਕੰਮ। ਇੱਕ ਸਾਈਡ ਰਹਿ ਗਈ ਇਹਦੀ, ਉਧਰ ਮੰਨ ਲਓ ਹੋਣਗੇ 50 ਕੁ ਕਿੱਲੇ ਹੋਣਗੇ ਉਧਰ, ਬਾਕੀ ਬਚਦੇ ਆ ਜਿਹੜੇ। ਬਾਕੀ ਤੁਹਾਨੂੰ ਦਿਖਾਉਂਦੇ ਆ ਥੱਲੇ ਉਤਰ ਕੇ। ਆ ਇਹਨਾਂ ਦਾ ਠੇਕੇਦਾਰ ਆ। ਗਈ ਆ ਇਹ, ਹੁਣ ਪੁਰਾਣਾ ਹੋ ਗਿਆ। ਤੇ ਇੱਧਰ ਜਿਹੜਾ ਅੰਕਲ ਚਲਾਉਂਦਾ ਵਾ ਇਹਨੂੰ, ਆ ਇਹਨਾਂ ਦਾ ਫਾਰਮ ਹਾਊਸ। ਇਹ ਮਤਲਬ ਇਹਨਾਂ ਨੂੰ ਰਹਿਣ, ਇਹ ਇੰਜਣ ਚਲਾਉਣ ਵਾਸਤੇ ਨਾ ਇੱਥੇ ਫਿਰ ਰਹਿੰਦੇ ਨੇ। ਤੇ ਜਦ ਕਰਨੀ ਹੁੰਦੀ ਆ ਟ੍ਰੇਨ ਉਰਲੀ ਤੇ ਜਾਂ ਪਟੜੀ ਤੇ ਜਾਂ ਪਰਲੀ ਤੇ ਲਾਈਨ ਚੇਂਜ ਕਰਨੀ ਹੁੰਦੀ ਆ, ਫਿਰ ਇੱਥੋਂ ਆ ਕੇ ਇਹਨੂੰ ਚਲਾ ਕੇ ਕਰ ਦਿੰਦੇ ਆ ਪਰੇ। ਮੰਨ ਲਓ ਕੁਆਟਰ ਬਣੇ ਹੋਏ ਨੇ, ਵਧੀਆ ਬਣਿਆ ਹੋਇਆ ਅੰਦਰੋਂ ਸਾਰਾ। ਅੰਕਲ ਹੋਣਾਂ ਨੇ ਬਾਕੀ ਵਧੀਆ ਬਣਾਇਆ ਹੋਇਆ, ਫੁੱਲ ਬੂਟੇ ਲਾ ਕੇ ਘੈਂਟ ਚੀਜ਼ ਬਣੀ ਹੋਈ ਆ। ਤੇ ਬਾਕੀ ਇੱਧਰ ਚੱਲਦਾ ਕੰਮ। ਆਹ ਨੇ ਲਾਈਨਾਂ, ਇਹਨਾਂ ਤੇ ਆ ਕੇ ਜਿਹੜੇ ਕੰਟੇਨਰ ਵਾਲੀ ਲਾਈਨ ਟ੍ਰੇਨ ਖੜ੍ਹਦੀ ਆ, ਵੀ ਮੰਨ ਲਓ ਜਿਹੜੀ ਹੁਣ ਉਹ ਇੱਕ ਖੜ੍ਹੀ ਆ, ਤੇ ਜਿਵੇਂ ਕੋਈ ਲੇਟ ਲਾਹੁਣੀ ਹੁੰਦੀ ਆ ਜਾਂ ਟਾਈਮ ਹੁੰਦਾ ਉਹਦਾ, ਊਂ ਤਾਂ 8 ਘੰਟੇ ਦਾ ਟਾਈਮ ਹੁੰਦਾ, 8 ਘੰਟੇ ਦੇ ਵਿੱਚ ਇਹ ਟ੍ਰੇਨ ਖਾਲੀ ਕਰਨੀ ਹੁੰਦੀ ਆ, ਚਾਹੇ ਉਹ ਕਾਰਾਂ ਵਾਲੀ ਆ ਚਾਹੇ ਕੰਟੇਨਰ ਆ। 8 ਘੰਟੇ ਦੇ ਵਿੱਚ ਉੱਧਰੋਂ ਜਿਹੜਾ ਸਟੇਸ਼ਨ ਕੰਨੀਓਂ ਇੰਜਣ ਆ ਜਾਣਾ ਵਾ। 8 ਘੰਟੇ ਦੇ ਵਿੱਚ ਖਾਲੀ ਕਰਕੇ ਇਹਨਾਂ ਨੇ ਖੜ੍ਹਾਉਣੀ ਹੁੰਦੀ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਉੱਧਰ ਕਿਵੇਂ ਚੱਲਦਾ ਕੰਮ। ਉੱਧਰ JCB ਲੱਗੀਆਂ ਹੋਈਆਂ ਨੇ ਮਿੱਟੀ ਪੱਧਰ ਕਰਨ। ਤੇ ਇੱਧਰ ਇੱਕ ਟਰਾਲਾ ਫਸਿਆ ਹੋਇਆ ਜਿਹੜਾ ਹਜੇ ਨਿਕਲਿਆ ਨਹੀਂ ਹੈਗਾ, ਉਹ ਦਿਖਾਉਂਦੇ ਆ ਤੁਹਾਨੂੰ। ਲੱਗੇ ਹੋਏ ਨੇ ਖਾਲੀ ਕਰਨ। ਉਹ ਲੱਗੇ ਹੋਏ ਆ, ਖਾਲੀ ਕਰਕੇ ਨਿਕਲਿਆ, ਉੱਦਾਂ ਨਿਕਲਿਆ ਨਹੀਂ ਹੈਗਾ। ਪਹਿਲਾਂ ਧੱਕਾ ਧੁੱਕਾ ਲਾ ਕੇ ਦੇਖਦੇ ਸੀਗੇ। ਟਿੱਪਰ ਫਸਦੇ ਹੀ ਬਹੁਤ ਨੇ। ਮਤਲਬ ਮਿੱਟੀ ਜਿਹੜੀ ਮੀਂਹ ਪਿਆ ਕਰਕੇ ਨਾ ਦਲਦਲ ਬਣੀ ਪਈ ਆ, ਉਹ ਜਿੱਥੋਂ ਦੀ ਮੰਨ ਲਓ ਤਿੰਨ ਚਾਰ ਵਾਰ ਲੰਘ ਜਾਂਦੇ ਆ ਟਿੱਪਰ, ਬਸ ਉੱਥੇ ਦਲਦਲ ਬਣਾ ਦਿੰਦੇ ਨੇ। ਗਰਮੀ ਬਹੁਤ ਆ ਬਾਈ, ਧੂੰਆਂ ਕਢਾਇਆ ਪਿਆ ਗਰਮੀ ਨੇ।
ਤੇ ਗਰਮੀ ਵਾਲਾ ਕੰਮ ਤਾਂ ਸਿਰਾ ਹੋਇਆ ਪਿਆ ਵਾ, ਧੁੱਪੇ ਖੜ੍ਹ ਨਹੀਂ ਹੁੰਦਾ ਹੈਗਾ ਬਾਈ। ਧੰਨ ਆ ਲੇਬਰ ਵਾਲੇ ਹਨਾ ਜਿਹੜੇ ਕਰੀ ਜਾਂਦੇ ਨੇ। ਤੇ ਬਾਕੀ ਰੂਟੀਨ ਬਣ ਜਾਂਦੀ ਆ ਕੋਈ ਵੀ ਕੰਮ ਕਰਦੇ ਆ ਆਪਾਂ। ਤੇ ਆਪਣੇ ਆਪ ਜਿਹੜਾ ਬੰਦਾ ਮੰਨ ਲਓ ਵਿਹਲਾ ਰਹਿ ਕੇ, ਜਿਵੇਂ ਹੁਣ ਮੈਂ ਮੰਨ ਲਓ ਬੰਦਾ ਹੁਣ ਇਹ 'ਤੇ ਇੱਥੇ ਲੱਗਿਆ ਹੋਇਆ, ਇੱਥੇ ਕੋਈ ਜ਼ੋਰ ਵਾਲਾ ਕੰਮ ਨਹੀਂ ਹੈਗਾ, ਮੰਨ ਲਓ ਟਰੈਕਟਰ ਚਲਾਉਣਾ ਵਾ, ਤਾਂ ਮੈਂ ਹੁਣ ਬਾਹਰ ਖੜ੍ਹਦਾ ਵਾਂ, ਸਾਲੇ ਗਰਮੀ ਬਹੁਤ ਲੱਗਦੀ ਆ। ਤੇ ਬਾਕੀ ਲੇਬਰ ਵਾਸਤੇ ਬਾਈ ਬਹੁਤ ਔਖਾ। ਪਾਣੀ ਮੀਂਹ ਪੈ ਕੇ ਜਿਹੜੀ ਮੀਂਹ ਤੋਂ ਬਾਅਦ ਮੰਨ ਲਓ ਜੇ ਮੀਂਹ ਤੋਂ ਬਾਅਦ ਵਾਲੀ ਗਰਮੀ ਹੁੰਦੀ ਆ, ਉਹ ਵਾਲਾ ਕੰਮ ਖਰਾਬ ਕਰਦੀ ਆ। ਹੁਣ ਮੀਂਹ ਪਏ ਨੂੰ ਮੰਨ ਲਓ 3-4 ਦਿਨ ਹੋ ਗਏ, ਉਦੋਂ ਬਾਅਦ ਵਾਲੀ ਜਿਹੜੀ ਗਰਮੀ ਆ ਉਹ ਤਾਂ ਬਹੁਤ ਧੂੰਆਂ ਕਢਾ ਆਉਂਦੀ ਆ। ਤੇ ਹੁਣ ਉਹੀ ਚੱਲਦੀ ਆ। ਮੰਨ ਲਓ ਬੱਦਲਬਾਈ ਵੀ ਹੋ ਜਾਂਦੀ ਆ ਵਿੱਚ ਦੀ, ਕੋਈ ਸਰਾਟਾ ਪੈ ਗਿਆ। ਜਿਹੜਾ 4-5 ਦਿਨ ਪਹਿਲਾਂ ਮੀਂਹ ਪਿਆ ਸੀ, ਕੋਈ ਉਮੀਦ ਹੈ ਨਹੀਂ ਸੀ ਮੀਂਹ ਦੀ। ਤੇ ਉਹ ਬਸ ਇੱਕੋ ਲਖਤ ਹੀ ਆ ਗਿਆ। ਬਸ ਅਸੀਂ ਜਾਂਦੇ ਸੀ ਸਮਾਨ ਲੈਣ, ਜਾਂਦੇ ਜਾਂਦੇ ਬਸ ਐਂ ਪਤਾ ਲੱਗਾ ਵੀ ਮੀਂਹ ਆ ਗਿਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਬਾਈ ਬੈਕ ਕੈਮਰੇ ਨਾਲ, ਤੇ ਹੱਥ ਆਈ ਜਾਂਦਾ ਵਿੱਚ। ਤੇ ਆਪਣੇ ਹੁਣ ਲਿਆਇਆ ਕਰੂੰ ਸੈਲਫੀ ਸਟਿੱਕ ਜੀ ਲਿਆਇਆ ਕਰੂੰਗਾ। ਪਹਿਲਾਂ ਇਹਨਾਂ ਨੂੰ ਪੁੱਛਿਆ ਮੈਂ ਵੀ ਵੀਡੀਓ ਬਣਾ ਸਕਦੇ ਆ, ਕਹਿੰਦੇ ਵੀ ਕੋਈ ਚੱਕਰ ਨਹੀਂ, ਬਣਾ ਲਾ। ਐਂ ਆਪਾਂ ਬਣਾ ਲਾਂਦੇ ਵੀਡੀਓ, ਮੰਨ ਲਓ ਇਹ ਕਹਿ ਵੀ ਨਹੀਂ ਬਣਾਉਣੀ ਹੈ ਨਾ, ਫਿਰ ਗਲਤ ਜਿਹੀ ਗੱਲ ਹੋ ਜਾਂਦੀ ਹੈ। ਤੇ ਆਪਾਂ ਇਹਨਾਂ ਨੂੰ ਪੁੱਛ ਕੇ ਫਿਰ ਆਪਾਂ ਬਣਾਉਣ ਲੱਗੇ ਆ। ਲਓ ਜੀ, ਲੱਗ ਗਏ ਸੰਗਲ ਟਾਈਟ ਕਰਨ। ਪਹਿਲਾਂ ਹਵਾ ਬਣਾਉਣ ਲੱਗਿਆ ਸੀਗਾ, ਹਵਾ ਘੱਟ ਹੋ ਗਈ। ਲਓ ਜੀ, ਦੇਖਦੇ ਆ ਕੀ ਬਣਦਾ। ਇਹ ਮਾ ਝੂਟੇ ਦਾ ਹੀ ਕੰਮ ਸੀਗਾ, ਵਜਨ ਨਿਕਲ ਗਿਆ, ਮਿੱਟੀ ਕੱਢਤੀ ਸੀ, ਹੌਲੀ ਹੋ ਗਈ। ਤੇ ਦਿਖਾਉਂਦੇ ਆ ਬਾਕੀ ਤੁਹਾਨੂੰ ਹੋਰ, ਗੱਡੀਆਂ ਤਾਂ ਵੱਜਦੀਆਂ ਹੀ ਰਹਿੰਦੀਆਂ ਨੇ, ਬਾਕੀ ਹੋਰ ਟੋਚਨ ਦਿਖਾ ਦਾਂਗੇ ਤੁਹਾਨੂੰ। ਹਾਂਜੀ ਵੀਰੇ, ਆਹ ਕਰੋ ਜੀ ਜਹਾਜ਼ ਦੇ ਦਰਸ਼ਨ। ਆਉਂਦਾ ਕਰਾਹ ਲਾਈ। ਜਹਾਜ਼ ਹੀ ਆ ਇਹ, ਮੰਨ ਲਓ ਜਿੱਧਰ ਨੂੰ ਮਰਜ਼ੀ ਕਰਾਹ ਇਹਦਾ, ਵਿੱਚੋਂ ਘੁੰਮ ਜਾਂਦਾ ਗੋਲ। ਉਹ ਗੋਲ ਲਪੇਟੀ ਆਉਂਦਾ ਮਿੱਟੀ ਨੂੰ। ਕਰਤੀ ਕਟਾਈ। ਲੀਹ ਬਣਾਉਣ ਲੱਗਿਆ ਇੱਧਰ ਦੀ ਟਿੱਪਰਾਂ ਨੂੰ। ਇੱਥੇ ਆਏ ਵਾ ਇੱਧਰ ਦੀ, ਫਿਰ ਉਹ ਸਾਹਮਣੇ ਜਿੱਥੋਂ ਗੱਡੀ ਆਉਂਦੀ ਆ, ਉੱਧਰ ਦੀ ਲੀਹ ਬਣੂਗੀ। ਜਾਂਦਾ ਪੱਟਦਾ ਮਿੱਟੀ।
ਜਿੱਧਰ ਦੀ ਮਰਜ਼ੀ ਚਾੜ੍ਹ ਲਓ ਇਹਨੂੰ, ਮਿੱਟੀ ਦੇ ਉੱਪਰ ਦੀ ਢੇਰੀ ਹੋਵੇ, ਕੁਛ ਮਰਜ਼ੀ ਹੋਵੇ, ਉਹ ਚੜ੍ਹ ਜਾਣਾ ਉੱਪਰ ਨੂੰ। ਇਹਦੇ ਦੋਨੇ ਐਕਸਲ ਐਂ ਮਗਰੋਂ ਘੁੰਮਦੇ ਆ, ਆਹ ਪਿਛਲੇ। ਇਹਦੇ ਪਿਛਲੇ ਐਕਸਲ ਮਤਲਬ ਦੋਨੇ ਐਸ ਲੋਡ ਐ ਇਕੱਠੇ ਜੁਆਇੰਟ ਹੁੰਦਾ ਉਹ ਐ ਲੋਡ। ਜਿਹੜਾ ਟਿੱਪਰ ਜਾਂਦਾ ਵਾ, ਇਹ ਆਪਣੇ ਉਧਰ ਜਿਹੜੇ ਪਿੰਡ ਵਾਲੇ ਫਾਟਕ ਨੇ, ਉਧਰੋਂ ਮੁੜ ਕੇ ਆਇਆ ਵਾ। ਉੱਥੇ ਉਹਨਾਂ ਨੇ ਮਤਲਬ ਨਾ ਜਿਹੜੇ ਟਿੱਪਰ ਲੰਘਦੇ ਸੀ, ਹੁਣ ਡੇਲੀ ਚੱਲਦੇ ਸੀਗੇ, ਉੱਥੇ ਟੋਆ ਪਾ ਤਾ ਬਹੁਤ ਵੱਡਾ, ਉੱਥੋਂ ਚੜ੍ਹਿਆ ਹੀ ਨਹੀਂ ਇਹ। ਉਧਰੋਂ ਆਪਣੇ ਹੁਣ ਸਰਪੰਚ ਨੇ ਬੰਦ ਕਰਵਾ ਤੇ, ਤੇ ਉਹ ਰਾਹ ਬਹੁਤ ਖਰਾਬ ਹੋ ਗਏ, ਸੜਕ ਟੁੱਟ ਗਈ ਸੀਗੀ, ਤਾਂ ਕਰਕੇ ਸਰਪੰਚ ਨੇ ਉਧਰੋਂ ਪਿੰਡੋਂ ਬੰਦ ਕਰਵਾ ਤਾ। ਤੇ ਉਹ ਸਰਪੰਚ ਨੇ ਤਾਂ ਕਰਕੇ ਬੰਦ ਕਰਤਾ ਬਾਈ, ਰਾਹ ਬਹੁਤ ਖਰਾਬ ਹੋ ਗਿਆ ਸੀਗਾ, ਸੜਕ ਟੁੱਟ ਗਈ ਸੀਗੀ। ਤੇ ਜਿਹੜੀ ਇਹਨਾਂ ਨੇ ਬੰਦਰਗਾਹ ਵਾਲਿਆਂ ਨੇ ਆਪਾਂ ਨੂੰ ਲੰਘਣ ਵਾਸਤੇ ਬਣਾ ਕੇ ਦਿੱਤੀ ਹੋਈ ਆ, ਉਹ ਸੜਕ ਸਾਰੀ ਖਰਾਬ ਹੋ ਗਈ। ਤੇ ਤਾਂ ਕਰਕੇ ਫਿਰ ਉਹ ਸਰਪੰਚ ਨੇ ਟਰਾਲੇ ਬੰਦ ਕਰਵਾ ਤੇ। ਹੁਣ ਇਹ ਇੱਧਰ ਬੜੀ ਜਿਹੜੀ ਮੇਨ ਸੜਕ ਆ, ਉੱਧਰ ਦੀ ਆਉਂਦੇ ਆ। ਤੇ ਬਣਨੀ ਇਹ ਸਾਰੀ ਇਹ ਜਿਹੜੀ ਉਹ ਬੰਦਰ ਜਿੱਥੋਂ ਮੰਨ ਲਓ ਇਹ ਟਿੱਪਰ ਮੁੜ ਕੇ ਆਇਆ ਵਾ, ਉੱਥੇ ਤੱਕ ਬਣਨੀ ਹੈ ਸਾਰੀ ਇਹ ਫਾਟਕਾਂ ਤੱਕ। ਆਹ ਲੀਹ ਤਾਂ ਕਰਕੇ ਬਣਾਈ ਆ, ਹੁਣ ਇਹ ਉਹ ਫਾਟਕਾਂ ਦੇ ਕੋਲੋਂ ਮਿੱਟੀ ਪਾਉਣਗੇ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਆ। ਲਓ ਜੀ, ਆ ਗਿਆ ਵਾਪਸ ਰੂਲਰ। ਇਹਦੀ ਮਤਲਬ ਵਾਈਬ੍ਰੇਸ਼ਨ ਬਹੁਤ ਆ। कहाँ जाना है?
वो है इधर ऊपर खंभा पास।
ਚਲੋ। ਇਹ ਹੈਡਰ ਆ ਤੇ ਆਹ ਪੋਲ ਥੋੜ੍ਹਾ ਜਿਹਾ ਗਲਤ ਲੱਗ ਗਿਆ। ਇਹ ਕੱਲ੍ਹ ਪਰਸੋਂ ਭਰਿਆ ਸੀਗਾ, ਟੇਢਾ ਲੱਗ ਗਿਆ ਥੋੜ੍ਹਾ ਜਿਹਾ। ਇਹ ਕੱਢਣਾ ਵਾ। ਮਸ਼ੀਨ ਉੱਠਣ ਲੱਗ ਗਈ ਤਾਂ। ਲੈ। ਮਸ਼ੀਨ ਉੱਪਰ ਉੱਠਦੀ ਆ ਪੋਲ ਦਾ ਗੱਚੇ ਤੇ। ਆਹ ਰੂਲਰ ਇੱਧਰ ਆ ਗਿਆ। ਪਹਿਲਾਂ ਇੱਧਰ ਕੋਈ ਨਹੀਂ ਆਉਂਦਾ ਸੀ, ਪਹਿਲਾਂ ਆਪਣੇ ਟਰੈਕਟਰ ਚੱਲਦਾ ਸੀ ਇਕੱਲਾ। ਉਹ ਮਾਰਨ ਲੱਗ ਗਿਆ। ਵਿਊ ਬੜਾ ਘੈਂਟ ਆਉਂਦਾ ਵਾ।
ਹਿਲਾ ਹਿਲਾ ਕੇ ਕੱਢਦਾ ਬਾਈ। ਹੈਡਰਾਂ ਦਾ ਪੂਰਾ ਜ਼ੋਰ ਲੱਗਿਆ ਪਿਆ ਵਾ। ਹੈਂ?
ਇਹ ਤਾਂ ਗਲਤ ਗਈਆਂ, ਪਾਉਣ ਨਹੀਂ ਗੱਡੀਆਂ ਸਾਨੂੰ।
ਗੱਲ ਗਲਤ ਲੱਗ ਗਿਆ ਇਹ।
ਗਲਤ ਗਈਆਂ। ਇਹ ਤਾਂ ਗਲਤ ਗਈਆਂ, ਸਾਨੂੰ ਪਾਉਣ ਨਹੀਂ ਗੱਡੀਆਂ, ਛੇਤੀ ਚਲੋ ਫਲ ਪਾ ਕੇ ਗਿਆ।
ਬਸ ਇਹਨਾਂ ਦੇ ਕੰਮ ਆਈਂ ਹੁੰਦੇ ਨੇ, ਛੇਤੀ ਚਲੋ ਛੇਤੀ ਚਲੋ ਵਾਲਾ ਕੰਮ ਹੁੰਦਾ ਇਹਨਾਂ ਦਾ।
ਹੋਰ ਇਹਨੂੰ ਸੈੱਟ ਕਰਾਉਂਦੇ ਸਾਨੂੰ ਅਸੀਂ ਗਲਤ ਕਰੀਆਂ ਪਾਉਂਦੇ।
उसके नीचे साला ऐसा क्या डाला है? ਇਹਦਾ ਹਿਲਦਾ ਵੀ ਨਹੀਂ ਭੈਣ ਦਾ ਯਾਰ।
ਤਿੰਨ ਸੀਮੈਂਟ ਦੀਆਂ ਬੋਰੀਆਂ ਪਾਈਆਂ ਹੋਈਆਂ ਨੇ।
ਉਹ ਇਹਦਾ ਹਿਲਦਾ ਵੀ ਨਹੀਂ ਭੈਣ ਦਾ ਯਾਰ। ਉਹਦੇ ਮੈਂ ਚੰਗਾ ਭਲਾ ਪਾ ਕੇ ਗਿਆ ਸਾਲੇ ਨੂੰ।
ਬਾਈ ਕਹਿੰਦਾ ਇਹ ਤਾਂ ਹਿਲਦਾ ਵੀ ਨਹੀਂ ਵਾਲਾ। ਸੀਮੈਂਟ ਬਹੁਤ ਪਿਆ ਹੋਇਆ, ਸੀਮੈਂਟ ਬਜਰੀ ਸੀਮੈਂਟ, ਤਿੰਨ ਬੋਰੀਆਂ ਸੀਮੈਂਟ ਦੀਆਂ ਪੈ ਜਾਂਦੀਆਂ ਨੇ ਇੱਕ ਟੋਏ 'ਚ। ਉਹ ਫਸ ਗਿਆ ਟਿੱਪਰ ਉੱਥੇ। ਮੈਂ ਅਜੇ ਪਹਿਲਾਂ ਹੀ ਕਹਿੰਦਾ ਆਉਂਦਾ ਸੀ ਇੱਥੇ ਬਾਈ ਬੈਠਾ ਹੀ, ਮੈਂ ਕਿਹਾ ਵੀ ਆਹ ਟੋਆ ਪਿਆ ਹੋਇਆ, ਟਿੱਪਰ ਫਸੂ ਇੱਥੇ। ਬਾਹਲਾ ਡੂੰਘਾ ਸੀ ਉਹ, ਉੱਥੇ ਇੱਕ ਵਾਰ ਲੰਘਿਆ ਸੀ, ਉੱਥੋਂ ਹੀ ਫੇਰ ਲੰਘਾ ਲਿਆ ਬਾਈ ਨੇ। JCB ਆਈ ਆ, ਹੁਣ ਦੇਖਦੇ ਆ ਕੀ ਬਣਦਾ। ਲਓ ਜੀ, ਆਪਣਾ ਕੰਮ ਹੋ ਗਿਆ ਖਰਾਬ ਤੇ ਆਪਣੀ ਟਰਾਲੀ ਫਸ ਗਈ। ਇਹ ਟਰਾਲੀ ਮਤਲਬ ਫਸਣ ਦਾ ਕਾਰਨ ਵੀ ਇਹ ਆਹ ਜਿਹੜੀਆਂ ਉੱਪਰੋਂ ਇਹਦੇ ਮਿੱਟੀ ਦੇ ਉੱਪਰ ਖਾਰਾਂ ਸੀਗੀਆਂ, ਖਾਰਾਂ ਦਾ ਰੇਤਾ ਢਲ ਕੇ ਗਿਆ ਹੋਇਆ ਸੀ ਇੱਧਰ, ਤੇ ਉਹਦੇ ਕਰਕੇ ਉੱਪਰ ਪਤਾ ਨਹੀਂ ਲੱਗਿਆ ਹੈਗਾ ਤੇ ਇਹਦੇ ਨਾਲ ਨਾਲ ਲਈ ਆਉਂਦੇ ਨੇ। ਉੱਥੋਂ ਤਾਂ ਖਿੱਚ ਲਿਆ ਆ, ਜਦ ਮਿੱਟੀ ਬਾਹਲੀ ਲੱਗ ਗਈ। ਆਹ ਦੇ ਇੰਨੀ ਮਿੱਟੀ ਖਿੱਚੀ ਫਿਰਦਾ। ਉਧਰ ਹਜੇ ਉਦੋਂ ਵੀ ਵੱਧ ਆ। ਇੱਥੇ ਇੱਕ ਟਰਾਲੀ ਭਰੀ ਹੋਈ ਸੀ ਫੁੱਲ ਤੇ ਟਰੈਕਟਰ ਬੈਠ ਗਿਆ ਪੂਰਾ ਥੱਲੇ, ਉਹ ਥੱਲੇ ਲੱਗ ਗਿਆ ਉੱਥੇ। ਇਹਦੇ ਕਰਕੇ ਨਹੀਂ ਪਤਾ ਲੱਗਿਆ। ਆਹ ਨਾ ਖਾਰ ਪਿਆ ਹੋਈ ਸੀ ਉੱਪਰ, ਉੱਪਰੋਂ ਸੁੱਕਿਆ ਹੋਇਆ ਸੀਗਾ, ਸਾਨੂੰ ਐਂ ਸੀਗਾ ਵੀ ਸੁੱਕਾ ਹੀ ਆ ਸਾਰਾ। ਤੇ ਆਹ ਸਾਰੀ ਦਲਦਲ ਬਣੀ ਪਈ ਆ ਇੱਥੇ। ਆਹ ਇੱਧਰੋਂ ਵੀ ਇੱਕਣੀ ਸੀਗਾ, ਉਧਰੋਂ ਉਹ ਮਿੱਟੀ ਦੀਆਂ ਢੇਰੀਆਂ ਸੀਗੀਆਂ, ਉਧਰੋਂ ਤਾਂ ਮੈਂ ਪਰੋਂ ਖਿੱਚ ਕੇ ਲਿਆਇਆ ਸੀ ਗੜਾ ਕਰਕੇ। ਆਹ ਢੇਰੀਆਂ ਢੂਰੀਆਂ ਸਾਰੀਆਂ ਟਪਾ ਲਿਆਇਆ। ਇੱਥੇ ਆ ਕੇ ਆਹ ਇੱਥੋਂ ਫਿਰ ਥੋੜ੍ਹਾ ਜਿਹਾ ਮਸ਼ੀਨ JCB ਨਾਲ ਜ਼ੋਰ ਲਵਾ ਕੇ ਦੇਖਿਆ, ਇੱਥੇ JCB ਫਸ ਗਈ। ਆਹ ਦੇ, ਆਹ JCB ਦੇ ਟੋਏ ਨੇ ਸਾਰੇ। ਉਹਦਾ ਜ਼ੋਰ ਤਾਂ ਲੱਗਿਆ ਨਹੀਂ ਹੈਗਾ, ਇੱਥੇ ਹੀ ਫਸ ਗਈ JCB। ਆਹ ਦੇ ਇੰਨਾ ਟੋਆ ਪਾਇਆ ਪਿਆ ਵਾ।
ਆ ਫਿਰ ਇਹ ਚੋਂ ਕੱਢ ਕੇ ਸਾਰਾ ਇਹਨਾਂ ਨੇ ਆਹ ਜਿਹੜਾ ਖੰਭਾ ਵਾ ਇਹਦੇ ਨਾਲ ਭਰਤਾ ਸਾਰਾ ਜਿਹੜਾ ਸੀਗਾ ਮਾਲ, ਤੇ ਆਹ ਬਾਕੀ ਬਚ ਗਿਆ। ਇੱਕ ਉਹ ਐਂ ਸੀ ਨਾ, ਇਹ ਭਰਿਆ ਆਹ ਇਹਦੇ ਕਰਕੇ ਹੋਇਆ ਸੀ, ਇੱਥੇ ਤੱਕ ਭਰਿਆ ਹੋਇਆ ਸੀ ਇਹ। ਐਦੂੰ ਅੱਗੇ ਢੋਲ ਪਏ ਸੀ, ਵਜਨ ਪਿੱਛੇ ਸੀਗਾ, ਤਾਂ ਕਰਕੇ ਜ਼ੋਰ ਨਹੀਂ ਪਿਆ ਟਰੈਕਟਰ ਦਾ। ਆਹ ਤੇ ਇੱਥੇ ਮਿੱਟੀ, ਟਾਇਰ ਘਸੀੜਦੇ ਹੀ ਆਏ ਨੇ। ਆਹ ਸਾਰੀ ਦਲਦਲ ਬਣੀ ਪਈ ਹੈ। ਉੱਪਰੋਂ ਧੁੱਪ ਲੱਗ ਕੇ ਸੁੱਕ ਗਿਆ। ਸਾਨੂੰ ਇਹ ਸੀਗਾ ਵੀ ਚੱਲ ਸੁੱਕਾ ਹੀ ਆ, ਚੱਕ ਦੋ, ਪਰ ਕੰਮ ਅੜ ਗਿਆ। ਹੁਣ ਦੇਖਦੇ ਆ, ਕੀਤਾ ਸੁਪਰਵਾਈਜ਼ਰ ਨੂੰ ਫੋਨ ਤੇ ਉਹਨੂੰ ਕਿਹਾ ਸੰਗਲ ਸੁੰਗਲ ਲਿਆਊਗਾ, ਉੱਥੇ JCB ਖੜਾ ਕੇ ਇੱਥੋਂ ਲੰਬਾ ਟੋਚਨ ਪਾ ਕੇ ਖਿੱਚ ਹੋਊਗਾ, ਕਿਉਂਕਿ JCB ਜੇ ਉੱਥੇ ਵਾੜਦੇ ਆ ਉਹ ਵੀ ਫਸ ਜਾਂਦੀ ਆ ਉੱਥੇ। ਉਹ ਹੁਣ JCB ਦੇ ਮੰਨ ਲਾ ਜਿਹੜੇ ਟੋਏ ਪੱਟੇ ਹੋਏ ਸੀਗੇ, ਸਾਰਾ ਉੱਪਰੋਂ ਗਿੱਲਾ ਸੀਗਾ, ਧੁੱਪ ਲਾ ਕੇ ਸੁੱਕ ਗਿਆ। ਰੇਤਾ ਨਾ ਉੱਪਰੋਂ ਢਲ ਕੇ ਜਿਹੜਾ ਗਿਆ ਹੋਇਆ ਉਹ ਰੇਤਾ ਇਹ। ਜ਼ੋਰ ਲਵਾ ਕੇ ਦੇਖਿਆ ਸੀਗਾ, ਪਰ ਟਰੈਕਟਰ ਥੱਲੇ ਉਹ ਥੱਲਿਓਂ ਲੱਗ ਗਈ, ਹੁੱਕ ਵਾਲਾ ਪਾਸਾ ਥੱਲੇ ਲੱਗ ਗਿਆ ਸਾਰਾ। ਤੇ ਆ ਇਹਨਾਂ ਦਾ ਇੱਧਰ ਤਿਆਰ ਹੋ ਗਿਆ, ਉਹ ਸਾਹਮਣੇ ਲੌਕਟ ਲਾਉਣ ਲੱਗੇ ਹੋਏ ਨੇ। ਇੱਧਰ ਆਹ ਜਿਹੜੀ ਕੰਧ ਆ ਉਹ ਕਰਦੇ ਆ, ਤੇ ਆਹ ਵਾਈਬ੍ਰੇਟਰ ਇਹ ਲੀਹ ਬਣਾਉਣ ਲੱਗੇ ਹੋਏ ਨੇ ਟਿੱਪਰਾਂ ਵਾਸਤੇ। ਉਹ ਉੱਥੇ ਉਹ ਜਿਹੜੇ ਕੰਟੇਨਰ ਪਏ ਆ, ਉੱਥੇ ਆਪਾਂ ਕੰਮ ਕਰਦੇ ਸੀ ਪਹਿਲਾਂ, ਕਾਰਾਂ ਲਾਉਂਦੇ ਹੁੰਦੇ ਸੀਗੇ ਟ੍ਰੇਨ ਦੇ ਵਿੱਚੋਂ। ਤੇ ਦੇਖਦੇ ਆ ਹੁਣ ਇਹਨੂੰ ਕੱਢਦੇ ਆ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਹੀ ਹੈ ਜੀ। ਤੇ ਹੁਣ ਟਰਾਲੀ ਕੱਢ ਲਈਏ, ਹਜੇ ਆਪਣੇ ਬੰਦੇ ਆਏ ਨਹੀਂ ਹੈਗੇ ਸੰਗਲ ਸੁੰਗਲ ਲੈ ਕੇ। ਸੰਗਲ ਲੈ ਕੇ ਆਉਣਗੇ ਫੇਰ ਟਰਾਲੀ ਕੱਢਾਂਗੇ। ਤੇ ਆਪਾਂ ਦੂਆ ਚੱਲਦੇ ਆ ਘਰ ਨੂੰ। ਤੇ ਆਪਣੇ ਵੀਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਕਮੈਂਟ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਮਿਲਦੇ ਆ ਜੀ ਕਿਸੇ ਅਗਲੇ ਵਲੌਗ 'ਚ।